ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਹਰੀਹਰ ਝੋਕ ਦੇ ਵਿੱਚ। ਹਰੀਹਰ ਝੋਕ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਵਪਾਰ ਦਾ ਕੰਮ ਆ ਤੇ ਤੋਕੜ ਗੱਬਣ ਚੈੱਕ ਪਾਸ ਗਾਂ ਤੁਹਾਡੇ ਲਈ ਲੈ ਕੇ ਆ ਗਿਆ ਮਿੱਤਰੋ। ਬਹੁਤ ਚੰਗੀ ਗਾਂ, ਚੰਗੇ ਦੁੱਧ ਤੇ ਚੱਲਦੀ ਆ। ਆ ਵਲ ਵਲਾਵੇਂ ਜੇ ਦੇਖ ਕੇ ਨਾ ਕਿਤੇ ਲਾ ਲਿਓ ਵੀ ਕੀ ਇਹ ਤੁਰਦੀ ਤਰਦੀ ਨਹੀਂ ਹੋਣੀ, ਮਿੱਤਰੋ ਇਹਦਾ ਜਦੋਂ ਖੋਲੀ ਆ ਭੰਗੜਾ ਪਾਉਂਦੀ ਆ। ਓਕੇ ਦੀ ਰਿਪੋਰਟ ਆ ਗਾਂ। ਆਜੋ ਕਰਦੇ ਆ ਗੱਲਬਾਤ ਆਪਾਂ ਵੀਰ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ?
ਬਾ ਵਧੀਆ, ਚੜ੍ਹਦੀ ਕਲਾ।
ਓਕੇ ਆ ਘਰੇ ਪਰਿਵਾਰ ਬਾਈ?
ਬਸ ਸਭ ਵਧੀਆ, ਚੜ੍ਹਦੀ ਕਲਾ।
ਪਹਿਲਾਂ ਤਾਂ ਤੈਨੂੰ ਨਵੇਂ ਸਾਲ ਦੀਆਂ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਬਾਕੀ ਸਾਰੇ ਵੇਖਣ ਵਾਲੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਹਾਂਜੀ ਵੀਰੇ, ਗਾਂ ਆਪਣੀ ਕਿੰਨੇ ਚਿਰ ਦੀ ਗੱਭਣ?
ਬਈ 3.5 ਮਹੀਨੇ ਚੈੱਕ ਪਾਸ ਆ, ਆਪਾਂ ਚੈੱਕ ਕਰਵਾ ਲਿਆਂਦੀ, ਅਗਲਾ ਆਪਦਾ ਡਾਕਟਰ ਲਿਆਵੇ ਤੇ ਚੈੱਕ ਕਰਾ ਲੇ।
ਚੈੱਕ ਕਰਵਾ ਕੇ ਦੇ। ਹਾਂ, ਨਹੀਂ ਜੇ ਕੋਈ ਆਖੇ ਵੀ ਮੈਨੂੰ ਤਸੱਲੀ ਤੇ ਭੇਜ ਦੇ, ਚੈੱਕ ਕਰਵਾਏ ਤੋਂ ਬਿਨਾਂ ਟਾਈਮ।
ਨਹੀਂ ਵੈਸੇ ਬਈ ਆਪਦਾ ਕਿਉਂ ਪਤਾ ਚੱਕਰ ਕੀ, ਮੁੜ ਕੇ ਕੱਲ ਨੂੰ ਦਿਨ ਉੱਤੇ ਥੱਲੇ ਲੈ ਜਾਂਦਾ ਪਸ਼ੂ, ਕਸੂਰ ਮੁੜ ਕੇ ਅਗਲੇ ਦਾ ਨਿਕਲ ਜਾਂਦਾ ਹਨਾ।
ਹਾਂ ਹਾਂ ਹਾਂ, ਬਾਬਾ ਦਾ ਚੈੱਕ।
ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਕੇ ਜਾਵੇ, ਪੈਸੇ ਦੇਣੇ ਜਦੋਂ ਅਗਲੇ ਨੇ ਤੇ ਆਪਦਾ 2 ਟਾਈਮ ਚੋ ਕੇ 3 ਟਾਈਮ ਚੋ ਕੇ ਲੈ ਕੇ ਜਾਵੇ ਜੇ ਤਸੱਲੀ।
ਹਾਂ ਸਹੀ ਗੱਲ, ਪੈਸੇ ਦੇਣੇ ਜਦੋਂ ਕੋਈ। ਹਾਂ, ਦੁੱਧ ਕਿੰਨਾ ਵੀਰੇ ਇਹਦੇ ਥੱਲੇ?
ਬਈ ਦੁੱਧ ਤਾਂ ਹੈਗਾ 10 ਤੋਂ ਬਾਅਦ, ਪਰ 10 ਕਿਲੋ 3-4 ਟਾਈਮ ਭਾਵੇਂ ਚੋ ਲੇ ਅਗਲਾ, ਓਕੇ ਜਮਾ।
ਓਕੇ ਆ ਜਾਵਾਂ। ਓਕੇ, ਜੇ ਕੋਈ ਚੰਗੀ ਸੇਵਾ ਕਰ ਲੈ 12-13 ਦੁੱਧ ਦੇਈ ਜਾਵੇ।
ਬਈ ਵਧ ਜੂਗੀ ਗਾ।
ਦੇ ਸੂਆ ਕਿੰਨਵੇਂ ਲਈ ਗੱਭਣ ਆ ਬਾਈ?
ਤੀਜੇ ਸੂਏ ਵਾਸਤੇ ਬਈ ਉਹ ਗੱਭਣ ਆ ਇਹ।
ਤੀਜੇ ਸੂਏ ਵਾਸਤੇ।
ਹਾਂਜੀ, ਰੇਟ ਬਈ 45,000 ਮੁੱਲ ਕਰਦੇ, 43,000 ਦੀ ਦੇਣਾ।
ਰੇਟ ਪਾਈ ਜਾਂਦਾ, ਦੇਣੀ ਕਿੰਨੇ ਦੀ ਆ ਯਾਰ? ਠੀਕ ਹੈ, ਕੱਢੀ ਬਾਹਰ ਨੂੰ ਤੋਰੀ ਵੀਰੇ ਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ, 3.5 ਮਹੀਨਿਆਂ ਦੀ ਚੈੱਕ ਪਾਸ ਆ ਗੱਭਣ। ਤੁਸੀਂ ਆਪਦੇ ਭਰਾਵੋ ਚੈੱਕ ਕਰਵਾ ਕੇ ਜਾਣੀ ਆ। ਮੇਰੇ ਚੈਨਲ ਵੱਲੋਂ ਤੇ ਭਰਾ ਦੇ ਵੱਲੋਂ ਬੇਨਤੀ ਆ, ਘਰ ਤੋਂ ਬਾਹਰ ਗਈ ਜਾਨਵਰ ਦੀ ਨਾ ਚੈਨਲ ਦੀ ਗਾਰੰਟੀ ਹੋਊਗੀ ਤੇ ਨਾ ਮਾਲਕ ਦੀ ਗਾਰੰਟੀ ਹੋਊਗੀ।
ਨਾ।
ਇਹ ਪਹਿਲਾ ਵਾਅਦਾ ਬਾਈ, ਕਿਉਂਕਿ ਕਈ ਭਰਾ ਮਹੀਨੇ ਮਹੀਨੇ ਬਾਅਦ ਲਾਂਭੇ ਦੇਣ ਲੱਗ ਪੈਂਦੇ ਆ। ਪਸ਼ੂ ਦਾ ਤਾਂ ਇੱਕ ਦਿਨ ਦਾ ਨਹੀਂ ਪਤਾ ਹੁੰਦਾ ਕਰਮ ਵਾਲੇ ਦਾ ਵੀ ਉਹਨੇ ਕਿੱਧਰ ਜਾਣਾ। ਵੇਖਿਓ ਤੁਸੀਂ ਆਉਂਦੇ ਸੀ ਨਾ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਇਹਦੀਆਂ ਵਾਲਟ ਬੁਲਾਵੇਂ ਜੇ ਵੇਖ ਕੇ ਇਹਨਾਂ ਨੂੰ ਅੰਦਾਜ਼ਾ ਲਾ ਲਓ ਵੀ ਤੁਰਦੀ ਨਹੀਂ ਹੋਣੀ। ਇਹ ਤਾਂ ਭੰਗੜਾ ਪਾਉਂਦੀ ਆ ਤੇ ਮੰਤਰੋ ਐ ਬੁਲਾਵੇਂ ਆ ਜਿਵੇਂ ਚੁੱਪ ਕੀਤੀ ਵਾਲੇ ਮੋੜ ਤੇ ਹੁੰਦੇ ਆ। ਦੇਖੋ ਕਿਰਾਂ ਦੀ ਤੁਸੀਂ ਆਹ ਭਾਈ ਐਂ ਹੀ ਬਹਿ ਗਿਆ ਥੱਲੇ, ਸੀਲ ਸੂਲ ਚੰਗੀ ਆ। ਮਾਰੀ ਖਾ ਦੋ ਦੋ ਧਾਰਾਂ ਗੱਭਰੂ ਦੀਆਂ।
ਹਾਂਜੀ,
ਹਾਂ ਮਾਰੀ ਇੱਕ ਨੇੜੇ ਹੋ ਜਾ ਪੁੱਤ। ਲੈ ਨਹੀਂ ਠੀਕ ਆ ਬਾਈ, ਸੀਲ ਵਾਕਈ ਬਹੁਤ ਆ ਹਨਾ। ਅੱਗੋਂ ਵੇਖੀਏ ਤਾਂ ਜਮਾਂ ਹੀ ਨਿੱਕੀ ਜੀ ਲੱਗਦੀ, ਜਦੋਂ ਪਿਛਾਂ ਨੂੰ ਜਾਂਦੇ ਆ ਤਾਂ ਉਦੋਂ ਪਰੰਦਰਾ ਬਰਾਂਡੇ ਦੀ ਛੱਤ ਨਾਲ ਲੱਗ ਜਾਂਦੀ ਹੈ ਹਨਾ। ਨਹੀਂ ਲੇਵਾ ਚੰਗਾ ਹਨਾ ਬਾਈ।
ਹਾਂ, ਇਹ ਕੱਟ ਵਾਲਾ ਬਹਾਨਾ ਹੀ ਉਹ ਜਾਏ ਮੱਝਾਂ ਵਾਲਾ ਥਣ ਲੱਗਾ।
ਦੁੱਧ ਦੇ ਦੂਗੀ 20 ਕਿਲੋ ਤਾਜੀ ਸੂਪੇਗਾ।
ਬਈ ਦੇ ਦੂਗੀ।
ਨੰਬਰ ਬਾਈ
9877008693, 9877008693, 9877008693।
ਇੱਕ ਵਾਰੀ ਹੋਰ ਹੌਲੀ ਬੋਲਦੇ ਮਾੜਾ ਜਿਹਾ। ਠੀਕ ਆ ਬਈ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਗੱਲਬਾਤ। ਤੇ ਆ ਦੂਜੀਆਂ ਬਾਈ?
ਇਹ ਦੂਜੀਆਂ ਬਈ ਇਹ ਰੱਖੀਆਂ, ਘਰੇ ਰੱਖੀਆਂ ਬਈ ਇਹ।
ਅੱਛਾ ਘਰੇ ਰੱਖੀਆਂ। ਠੀਕ ਆ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ। ਪਿੰਡ ਹਰੀਹਰ ਚੌਕ।